ਅਮਰੀਕਾ ਵਿੱਚ ਇੱਕ ਪੰਜਾਬੀ ਨੇ ਭਾਰਤ ਤੋਂ 400 ਲੋਕਾਂ ਨੂੰ ਗੈਰਕਾਨੂੰਨੀ ਢੰਗ ਨਾਲ ਅਮਰੀਕਾ 'ਚ ਲਿਆਉਣ ਦਾ ਗੁਨਾਹ ਕਬੂਲਿਆ ਹੈ। ਇਸ ਪੰਜਾਬੀ ਦੀ ਪਛਾਣ ਯਾਦਵਿੰਦਰ ਸਿੰਘ ਵਜੋਂ ਹੋਈ ਹੈ, ਜਿਸ ਨੇ ਅਦਾਲਤ ਦੇ ਵਿੱਚ ਆਪਣਾ ਗੁਨਾਹ ਕਬੂਲ ਲਿਆ ਹੈ। ਉਸ ਨੂੰ ਅਪ੍ਰੈਲ ਵਿੱਚ ਮਨੁੱਖੀ ਤਸਕਰੀ ਦੇ ਦੋਸ਼ਾਂ ਤਹਿਤ ਸਜ਼ਾ ਸੁਣਾਈ ਜਾਵੇਗੀ। ਯਾਦਵਿੰਦਰ ਸਿੰਘ ਨੇ ਮੰਨਿਆ ਕਿ ਉਹ 2013 ਤੋਂ ਇਸ ਕੰਮ ਦੇ ਵਿੱਚ ਸਰਗਰਮ ਸੀ ਤੇ 2013 ਤੋਂ 2015 ਦੇ ਦਰਮਿਆਨ ਉਹ 400 ਲੋਕਾਂ ਨੂੰ ਗੈਰਕਾਨੂੰਨੀ ਢੰਗ ਦੇ ਨਾਲ ਅਮਰੀਕਾ ਵਿੱਚ ਦਾਖਲ ਕਰਵਾ ਚੁੱਕਿਆ ਹੈ। ਮਾਮਲੇ ਦੀ ਜਾਂਚ ਕਰ ਰਹੇ ਅਧਿਕਾਰੀਆਂ ਮੁਤਾਬਕ ਯਾਦਵਿੰਦਰ ਭਾਰਤ ਤੋਂ ਅਮਰੀਕਾ ਲਿਆਉਣ ਲਈ ਇੱਕ ਵਿਅਕਤੀ ਕੋਲੋਂ 30 ਤੋਂ 85 ਹਜ਼ਾਰ ਡਾਲਰ ਤੱਕ ਵਸੂਲ ਕਰਦਾ ਸੀ। ਯਾਦਵਿੰਦਰ ਲੋਕਾਂ ਨੂੰ Thailand, UAE, Iran, Panama, Venezuela ਤੇ ਹੈਤੀ ਵਰਗੇ ਮੁਲਕਾਂ ਦੇ ਵਿੱਚੋਂ ਕਿਸ਼ਤੀਆਂ ਰਾਹੀਂ ਅਮਰੀਕਾ ਲਿਆਉਂਦਾ ਸੀ। ਯਾਦਵਿੰਦਰ ਸਿੰਘ ਨੂੰ ਅਮਰੀਕਾ ਵਿੱਚ 2017 'ਚ ਗ੍ਰਿਫਤਾਰ ਕੀਤਾ ਗਿਆ ਸੀ। ਟੋਰਾਂਟੋ ਦੀ ਇੱਕ ਅਦਾਲਤ ਵਿੱਚ 8 ਕਤਲ ਕਰਨ ਵਾਲੇ ਬਰੂਸ ਮੈਕਾਰਥਰ ਲਈ ਵਕੀਲਾਂ ਨੇ ਇੱਕੋ ਵਾਰ 6 ਵਾਰ ਉਮਰ ਕੈਦ ਦੀ ਸਜ਼ਾ ਲਈ ਮੰਗ ਕੀਤੀ ਹੈ। ਬਰੂਸ ਮੈਕਾਰਥਰ ਤੇ 8 ਕਤਲ ਕਰਨ ਦੇ ਦੋਸ਼ ਸਾਬਤ ਹੋਏ ਨੇ। ਵਕੀਲਾਂ ਨੇ ਇਹ ਮੰਗ ਵੀ ਕੀਤੀ ਹੈ ਕਿ ਬਰੂਸ ਨੂੰ 50 ਸਾਲ ਤੱਕ ਪੈਰੋਲ ਤੇ ਵੀ ਬਾਹਰ ਆਉਣ ਦਾ ਹੱਕ ਨਹੀਂ ਮਿਲਣਾ ਚਾਹੀਦਾ। 67 ਸਾਲ ਦੇ ਬਰੂਸ ਨੇ 2010 ਤੇ 2011 ਦੇ ਦਰਮਿਆਨ ਕਤਲ ਕੀਤੇ ਸਨ। ਬਰੂਸ ਕਤਲ ਕਰਨ ਤੋਂ ਬਾਅਦ ਮ੍ਰਿਤਕਾਂ ਦੇ ਨਾਲ ਫੋਟੋ ਖਿਚਵਾਉਂਦਾ ਸੀ ਤੇ ਉਹਨਾਂ ਦਾ ਕੁਝ ਚੋਣਵਾਂ ਸਮਾਨ ਆਪਣੇ ਨਾਲ ਲੈ ਜਾਂਦਾ ਸੀ। ਅਦਾਲਤ ਵੱਲੋਂ ਆਉਂਦੇ ਸ਼ੁੱਕਰਵਾਰ ਨੂੰ ਬਰੂਸ ਨੂੰ ਉਸਦੇ ਕੀਤੇ ਗੁਨਾਹਾਂ ਦੀ ਸਜ਼ਾ ਸੁਣਾਈ ਜਾਵੇਗੀ। ਕੈਨੇਡਾ ਦੇ ਕਈ ਹਿੱਸਿਆਂ ਵਿੱਚ ਠੰਡ ਦਾ ਕਹਿਰ ਅਜੇ ਵੀ ਜਾਰੀ ਹੈ। ਇਸੇ ਦਰਮਿਆਨ ਐਲਬਰਟਾ ਵਿੱਚ ਸੋਮਵਾਰ ਦਾ ਦਿਨ ਸਭ ਤੋਂ ਠੰਡਾ ਮੰਨਿਆ ਗਿਆ, ਜਿੱਥੇ ਤਾਪਮਾਨ -43 ਡਿਗਰੀ ਤੱਕ ਪਹੁੰਚ ਗਿਆ। ਇਸੇ ਦੌਰਾਨ ਹੀ ਬਰਫ਼ ਪੈਣ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਹੋਰ ਜ਼ਿਆਦਾ ਵਾਧਾ ਹੋ ਗਿਆ। ਤਾਪਮਾਨ -40 ਡਿਗਰੀ ਤੋਂ ਥੱਲੇ ਡਿੱਗਣ ਕਰਕੇ ਸੜਕਾਂ ਤੋਂ ਬਰਫ਼ ਹਟਾ ਰਹੇ ਸਿਟੀ ਦੇ ਮੁਲਾਜ਼ਮਾਂ ਨੂੰ ਵੀ ਆਪਣਾ ਕੰਮ ਰੋਕਣਾ ਪਿਆ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਕੰਟਰੀ ਪਾਲਿਸੀ ਮੁਤਾਬਕ ਜੇਕਰ ਤਾਪਮਾਨ -40 ਡਿਗਰੀ ਤੋਂ ਘੱਟ ਹੋ ਜਾਵੇ ਤਾਂ ਸਾਰੇ ਆਊਟਡੋਰ ਕੰਮ ਬੰਦ ਹੋਣੇ ਚਾਹੀਦੇ ਨੇ। ਇਨਵਾਇਰਨਮੈਂਟ ਕੈਨੇਡਾ ਦੇ ਮੁਤਾਬਕ ਗ੍ਰੈਂਡ ਪ੍ਰਾਇਰੀ ਐਲਬਰਟਾ ਦਾ ਸਭ ਤੋਂ ਜ਼ਿਆਦਾ ਠੰਡਾ ਸ਼ਹਿਰ ਹੈ, ਜਿੱਥੇ ਬੇਸ਼ੱਕ ਤਾਪਮਾਨ -43 ਡਿਗਰੀ ਹੈ, ਪਰ ਠੰਡੀਆਂ ਹਵਾਵਾਂ ਚੱਲਣ ਕਰਕੇ ਤਾਪਮਾਨ -52 ਡਿਗਰੀ ਦੇ ਬਰਾਬਰ ਮਹਿਸੂਸ ਹੁੰਦਾ ਹੈ। ਜ਼ਿਕਰਯੋਗ ਹੈ ਕਿ ਕੈਨੇਡਾ ਦੇ ਕਈ ਇਲਾਕਿਆਂ ਵਿੱਚ ਤਾਪਮਾਨ -55 ਡਿਗਰੀ ਤੱਕ ਵੀ ਪਹੁੰਚ ਚੁੱਕਿਆ ਹੈ ਤੇ ਅਜੇ ਤਾਪਮਾਨ ਦੇ ਹੋਰ ਹੇਠਾਂ ਡਿੱਗਣ ਦੀ ਭਵਿੱਖਬਾਣੀ ਵੀ ਕੀਤੀ ਜਾ ਰਹੀ ਹੈ।
ਫਰਵਰੀ ਮਹੀਨੇ ਨੂੰ ਬਲੈਕ ਹਿਸਟਰੀ ਮੰਥ ਵਜੋਂ ਕੈਨੇਡਾ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਸੰਬੰਧੀ ਆਟਵਾ ਦੇ ਵਿੱਚ ਕੱਲ੍ਹ ਰਾਤ ਇੱਕ ਸਮਾਗਮ ਰੱਖਿਆ ਗਿਆ। ਇਸ ਸਮਾਗਮ ਦਾ ਹਿੱਸਾ ਬਣਨ ਦੇ ਲਈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਇਮੀਗ੍ਰੇਸ਼ਨ ਮੰਤਰੀ ਅਹਿਮਦ ਹੁਸੈਨ ਵੀ ਪਹੁੰਚੇ, ਜਿਨ੍ਹਾਂ ਨੇ ਕੈਨੇਡਾ ਦੀ ਤਰੱਕੀ ਦੇ ਵਿੱਚ ਬਲੈਕ ਕਮਿਊਨਿਟੀ ਵੱਲੋਂ ਦਿੱਤੇ ਗਏ ਸਹਿਯੋਗ ਤੇ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਮਾਗਮ ਦੌਰਾਨ ਬਲੈਕ ਕਮਿਊਨਿਟੀ ਦੇ ਕਈ ਲੋਕਾਂ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਬੜੇ ਹੀ ਮਾਣ ਨਾਲ ਮਿਲੇ ਤੇ ਇਸ ਦੌਰਾਨ ਕੁਝ ਨੂੰ ਸਨਮਾਨਿਤ ਵੀ ਕੀਤਾ ਗਿਆ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬਲੈਕ ਕੈਨੇਡੀਅਨਸ ਵੱਲੋਂ ਕੈਨੇਡਾ ਦੀ ਤਰੱਕੀ ਲਈ ਆਪਣਾ ਯੋਗਦਾਨ ਪਾਉਣ ਵਾਸਤੇ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਵੀ ਕੀਤਾ।